ਸਵਾਗਤ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ prime asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. ਹਰ ਰੋਜ਼ ਕੋਸ਼ਿਸ਼ ਕਰੀਦੀ ਹੈ ਕਿ ਚੌਵੀ ਘੰਟੇ ਵਿੱਚ ਜੋ ਕੁਛ ਵੀ ਵਾਪਰਿਆ ਹੁੰਦਾ ਹੈ ਤੁਹਾਡੇ ਸਾਹਮਣੇ ਰੱਖੀਏ। ਖਬਰਾਂ ਰਾਜਨੀਤੀ ਦੀਆਂ ਵੀ ਹੁੰਦੀਆਂ ਨੇ ਤੇ ਬਹੁਤ ਸਾਰੇ ਸਮਾਜਿਕ ਮੁੱਦੇ ਵੀ। ਰਾਜਨੀਤੀ ਦੀ ਗੱਲ ਕਰੀਏ ਤਾਂ ਕੰਗਣਾ ਰਣੌਤ ਦਾ ਇੱਕ ਬਿਆਨ ਹੋਰ ਚਰਚਾ ਦੇ ਵਿੱਚ ਹੈ। ਭਾਰਤੀ ਜਨਤਾ ਪਾਰਟੀ ਦੇ ਕੁਝ ਕੁ ਲੀਡਰ ਕਦੀ ਰਾਹੁਲ ਗਾਂਧੀ ਦੇ ਖਿਲਾਫ ਬਿਆਨਬਾਜ਼ੀ ਆਉਂਦੀ ਹੈ, ਕਦੀ ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਹੋ ਰਹੀ ਹੈ। ਦੋਸ਼ ਉਹਨਾਂ ਤੇ ਲੱਗ ਰਿਹਾ ਹੈ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੰਗਣਾ ਰਣੌਤ ਦੇ ਬਿਆਨ ਤੋਂ ਬਾਅਦ ਭਸੂੜੀ ਪੈ ਸਕਦੀ ਹੈ। ਚਰਚਾ ਕਈ ਤਰ੍ਹਾਂ ਦੀਆਂ ਚੱਲਣ ਲੱਗ ਪਈਆਂ। ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਵੀ ਵਿਰੋਧ ਕੀਤਾ। ਕਿਹੜਾ ਬਿਆਨ ਹੈ, ਗੱਲਬਾਤ ਕਰਾਂਗੇ। ਗੱਲਬਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਕਰਨੀ ਹੈ, ਕਿਉਂਕਿ ਡੇਰਾ ਸਿਰਸਾ ਮੁਖੀ ਰਾਮ ਰਹੀਮ ਤੇ ਕੇਸ ਚੱਲਦਾ ਪਿਆ। ਉਸ ਮਾਮਲੇ 'ਚ ਰਿਵਿਊ ਪਟੀਸ਼ਨ ਦਰਜ ਕੀਤੀ ਹੈ, ਕਾਰਵਾਈ ਹੋ ਸਕਦੀ ਹੈ। ਮਾਮਲਾ ਵੀ ਪੁਰਾਣਾ, ਪਰ ਇਸ ਮਾਮਲੇ ਤੇ ਪਹਿਲਾਂ ਕਾਰਵਾਈ ਕਿਉਂ ਨਹੀਂ ਹੋਈ? ਜੇ ਹੋਈ ਆ ਤਾਂ ਉਸ ਮਾਮਲੇ ਤੇ ਕਿੱਥੇ ਤੱਕ ਗੱਲ ਪਹੁੰਚੀ ਹੈ, ਚਰਚਾ ਇਹ ਤੇ ਵੀ ਕਰਨੀ ਹੈ। ਚਰਚਾ ਇੱਕ ਮੁੱਖ ਮੰਤਰੀ ਸਾਹਿਬ ਦੀ ਵੀ ਕਰਨੀ, ਕਹਿੰਦੇ ਕੇਸ ਦਰਜ ਹੋਣ ਨੂੰ ਫਿਰਦਾ ਭ੍ਰਿਸ਼ਟਾਚਾਰ ਦਾ। ਸੂਬੇ ਦੇ ਵਿੱਚ ਵੀ ਰੌਲਾ ਚੱਲਦਾ ਪਿਆ, ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਰੌਲਾ ਚੱਲਦਾ। ਕਦੀ ਕਿਸੇ ਸੂਬੇ ਤੋਂ ਖਬਰ ਆ ਜਾਂਦੀ ਆ ਕਿ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾ ਲਈ ਆ ਲੀਡਰਾਂ ਨੇ, ਆਮ ਲੋਕ ਤਨਖਾਹਾਂ ਨਹੀਂ ਵੱਧਦੀਆਂ ਪਈਆਂ, ਅਜੇ ਤੱਕ ਵੀ ਰੋਂਦੇ ਆ। ਮਹਿੰਗਾਈ ਵੱਧਦੀ ਜਾ ਰਹੀ ਹੈ, ਪਰ ਲੀਡਰਾਂ ਦੀਆਂ ਆਮਦਨਾਂ ਜਿਹੜੀਆਂ ਨੇ ਉਹ ਵੀ ਵੱਧਦੀਆਂ ਜਾ ਰਹੀਆਂ ਨੇ, ਭੱਤੇ ਵੀ ਵੱਧਦੇ ਜਾ ਰਹੇ ਨੇ। ਤਾਂ ਫਿਰ ਭ੍ਰਿਸ਼ਟਾਚਾਰ ਜਦੋਂ ਕੇਸ ਹੁੰਦੇ ਆ, ਕਹਿੰਦੇ ਅਸੀਂ ਤਾਂ ਬਿਲਕੁਲ ਸਹੀ ਹਾਂ ਜੀ, ਸਾਫ਼ ਸੁਥਰੇ ਹਾਂ, ਸਾਨੂੰ ਫਸਾਉਣ ਦੀ ਕੋਸ਼ਿਸ਼ ਆ। ਅੱਜ ਉਸ ਮੁੱਖ ਮੰਤਰੀ ਦੀ ਗੱਲ ਵੀ ਕਰਨੀ ਹੈ, ਪਰ ਸ਼ੁਰੂਆਤ ਕੰਗਣਾ ਰਣੌਤ ਤੋਂ ਕਰਦੇ ਹਾਂ। ਕੰਗਣਾ ਰਣੌਤ ਆਪਣੇ ਬਿਆਨਾਂ ਦੇ ਕਰਕੇ ਚਰਚਾ ਦੇ ਵਿੱਚ ਹੈ। ਪਹਿਲਾਂ ਵੀ ਕਈ ਬਿਆਨ ਦਿੱਤੇ ਆ। ਅੱਜ ਇਸ ਦਿਨ ਪ੍ਰਧਾਨ ਮੰਤਰੀ ਸਾਹਿਬ ਨੂੰ ਲੈ ਕੇ ਤਾਰੀਫ ਕੀਤੀ ਸੀ, ਚਲੋ ਕਰਨੀ ਵੀ ਚਾਹੀਦੀ ਹੈ ਕਿਉਂਕਿ ਉਹਨਾਂ ਦੀ ਪਾਰਟੀ ਦੇ ਲੀਡਰ ਹੈ, ਅਸੀਂ ਕੌਣ ਹੁੰਦੇ ਕਹਿਣ ਵਾਲੇ, ਨਾ ਸਾਡੇ ਕਹਿਣ ਤੇ ਕੰਗਣਾ ਰਣੌਤ ਤੇ ਰੁਕਣਾ। ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਇੱਥੋਂ ਤੱਕ ਕਹਿ ਤਾ ਅਸਲ ਦੇ ਵਿੱਚ ਆਜ਼ਾਦੀ ਤਾਂ ਭਾਰਤ ਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਨਹੀਂ, ਦੋ ਹਜ਼ਾਰ ਚੌਦਾਂ 'ਚ ਮਿਲੀ ਸੀ, ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ। ਕੰਗਣਾ ਰਣੌਤ ਜਦੋਂ ਇੱਕ ਇੱਕ ਕਰਕੇ ਕਿਸਾਨਾਂ ਦੇ ਖਿਲਾਫ ਬੋਲਦੀ ਆ, ਰੌਲਾ ਉਦੋਂ ਵੀ ਪੈਂਦਾ। ਜਦੋਂ ਅੰਦੋਲਨ ਦੇ ਵਿੱਚ ਬੀਬੀ ਬੈਠੀ ਪਈ ਅੰਦੋਲਨ 'ਚ ਕਿਸਾਨ ਬੀਬੀ, ਉਹਦੇ ਖਿਲਾਫ ਕਹਿ ਤਾ ਕਿ ਇਸ ਤਰ੍ਹਾਂ ਦੇ ਪੈਸਿਆਂ ਤੇ ਲਿਆਂਦੀਆਂ, ਖਰੀਦ ਕੇ ਲਿਆਂਦੀਆਂ ਗਈਆਂ, ਰੌਲਾ ਕਿੰਨਾ ਪਿਆ ਉਦੋਂ ਵੀ। ਬੀਬੀ ਨੇ ਵੀ ਇੱਥੋਂ ਤੱਕ ਕਹਿ ਤਾ ਸੀਗਾ ਕਿ ਪੁੱਤ ਹੁਣ ਦੇਖ ਲਾ, ਸਾਡੇ ਜਿੰਨੀ ਮਿਹਨਤ ਤਾਂ ਹੋਣੀ ਨਹੀਂ, ਤੈਨੂੰ ਰੁਪਈਆ ਦੋ ਸੌ ਵੱਧ ਦੇ ਦਾਂਗੇ, ਜੇ ਘਰ ਦੇ ਕੰਮ ਕਾਰ ਹੁੰਦੇ ਤਾਂ ਕਰ ਲਾ। ਗੱਲਾਂ ਇੱਥੇ ਤੱਕ ਪਹੁੰਚ ਗਈਆਂ। ਫਿਰ ਉਸ ਤੋਂ ਬਾਅਦ ਏਅਰਪੋਰਟ ਦੀ ਘਟਨਾ ਵਾਪਰੀ, ਬਹੁਤ ਕੁਝ ਹੋਇਆ। ਪਰ ਅੱਜ ਜਿਹੜਾ ਕੰਗਣਾ ਰਣੌਤ ਨੇ ਬਿਆਨ ਦਿੱਤਾ, ਉਹ ਕਹਿੰਦੇ ਜਿਹੜੇ ਤਿੰਨ ਖੇਤੀ ਕਾਨੂੰਨ ਆ ਨਾ, ਇਹ ਵਾਪਸ ਆਉਣੇ ਚਾਹੀਦੇ ਆ, ਕਿਉਂਕਿ ਬਹੁਤ ਵਧੀਆ ਕਾਨੂੰਨ ਆ।
ਦੇਖੋ, ਮੈਨੂੰ ਨਹੀਂ ਪਤਾ ਕਿ ਕੰਗਣਾ ਰਣੌਤ ਨੂੰ ਇਹਨਾਂ ਕਾਨੂੰਨਾਂ ਦੇ ਬਾਰੇ ਕਿੰਨਾ ਕੁ ਗਿਆਨ ਹੈ, ਖੇਤੀ ਦੇ ਬਾਰੇ ਕਿੰਨਾ ਕੁ ਗਿਆਨ ਆ। ਜੇਕਰ ਯੂਨੀਵਰਸਿਟੀ ਲੈਵਲ ਤੇ ਜਾਂ ਉਸ ਤਰ੍ਹਾਂ ਪੜ੍ਹਾਈ ਖੇਤੀ ਦੀ ਕੀਤੀ ਹੋਵੇਗੀ ਤਾਂ ਠੀਕ ਹੈ, ਉਸ ਆਧਾਰ ਤੇ ਉਹਨਾਂ ਨੇ ਬਿਆਨ ਦਿੱਤਾ ਹੋਣਾ। ਜੇਕਰ ਨਹੀਂ ਤਾਂ ਕੀ ਇਹ ਹਵਾ ਦੇ ਵਿੱਚ ਛੱਡਿਆ ਗਿਆ ਤੀਰ ਹੈ? ਖੇਤੀ ਕਾਨੂੰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵਾਪਸ ਲਏ, ਦੇਸ਼ ਤੋਂ ਮਾਫੀ ਮੰਗੀ ਗਈ। ਹੁਣ ਮਾਫੀ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰਾਂ ਨੇ ਮੰਗੀ। ਇੱਕ ਇੱਕ ਕਰਕੇ ਜਦੋਂ ਸਮਝੌਤਾ ਹੋਣ ਨੂੰ ਲੱਗਦਾ ਸੀ, ਲਓ ਜੀ ਗੱਲ ਬਣ ਗਈ ਹੈ, ਮੀਟਿੰਗ ਹੁੰਦੀ ਸੀ, ਕੰਮ ਰੁਕ ਜਾਂਦਾ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਕਰ ਕਰਾ ਕੇ ਗਿਆਰਾਂ ਮੀਟਿੰਗਾਂ ਹੋਈਆਂ, ਗੱਲ ਬਣੀ ਨਹੀਂ। ਫਿਰ ਬਾਅਦ ਵਿੱਚ ਕਿਹਾ ਗਿਆ ਕਿ ਇਹ ਕਾਨੂੰਨ ਜੇਕਰ ਪਸੰਦ ਨਹੀਂ ਗੇ ਜਾਂ ਗਲਤ ਲੱਗਦੇ ਆ, ਜਿਹੜੇ ਕਹਿੰਦੇ ਪਹਿਲਾਂ ਸਾਰਾ ਕੁਝ ਠੀਕ ਹੈ, ਉਹ ਵਾਪਸ ਲੈ ਲੇ। ਹੁਣ ਕੰਗਣਾ ਰਣੌਤ ਨੇ ਕਿਹਾ ਕਿ ਮੁੜ ਲਿਆਉਣੇ ਚਾਹੀਦੇ ਆ। ਸਿਰਫ ਦੋ ਸੂਬਿਆਂ ਦੇ ਕਿਸਾਨਾਂ ਨੇ ਇਤਰਾਜ਼ ਕੀਤਾ ਸੀ, ਬਾਕੀ ਸਾਰੇ ਹੱਕ ਦੇ ਵਿੱਚ ਸੀ। ਕੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚੀਆਂ ਉਹ ਹੱਕ ਦੇ ਵਿੱਚ ਸੀ? ਕੀ ਇਹਦਾ ਕੋਈ ਸਰਵੇ ਹੋਇਆ? ਕੰਗਣਾ ਰਣੌਤ ਕਿਸ ਆਧਾਰ ਤੇ ਕਹਿ ਰਹੇ ਆ? ਇਹ ਸੱਚ ਸਾਹਮਣੇ ਲਿਆਉਣਾ ਚਾਹੀਦਾ। ਉਦਾਹਰਨ ਵੀ ਦਿੱਤੀ ਉਹਨਾਂ ਨੇ, ਕਹਿੰਦੇ ਜਿਵੇਂ ਵਨ ਨੇਸ਼ਨ ਵਨ ਇਲੈਕਸ਼ਨ ਇਸ ਵੇਲੇ ਲਿਆਇਆ ਗਿਆ, ਠੀਕ ਇਸੇ ਤਰ੍ਹਾਂ ਕਿਸਾਨਾਂ ਦੀ ਤਰੱਕੀ ਦੇ ਲਈ ਇਹ ਕਾਨੂੰਨ ਵਾਪਸ ਲਿਆਉਣੇ ਚਾਹੀਦੇ ਨੇ, ਖੇਤੀ ਬਿੱਲ ਜਿਹੜੇ ਲਿਆਉਣੇ ਚਾਹੀਦੇ ਆ। ਦੇਖੋ, ਤਿੰਨ ਖੇਤੀ ਕਾਨੂੰਨ ਵਾਪਸ ਲਏ ਸੀ, ਚੌਥਾ ਬਿਜਲੀ ਸੋਧ ਬਿੱਲ ਸੀ, ਕਿਸਾਨਾਂ ਨੇ ਵਿਰੋਧ ਕੀਤਾ। ਹਾਲਾਂਕਿ ਨੋਟੀਫਿਕੇਸ਼ਨ ਕਿਸੇ ਦਾ ਜਾਰੀ ਨਹੀਂ ਕੀਤਾ, ਰੌਲਾ ਅਜੇ ਤੱਕ ਵੀ ਚੱਲਦਾ ਪਿਆ, ਅੱਜ ਵੀ ਚੱਲਿਆ ਉਸ ਉਹਦਾ ਰੌਲਾ। ਪਰ ਬੀਬੀ ਜੇਕਰ ਕਹਿ ਰਹੀ ਆ ਕਿ ਇਹ ਠੀਕ ਆ, ਲਿਆਉਣਾ ਚਾਹੀਦਾ, ਤੇ ਉਧਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਨਸੀਹਤ ਦਿੱਤੀ ਆ, ਅਸੀਂ ਨਹੀਂ ਦਿੰਦੇ, ਉਹਨਾਂ ਨੇ ਦਿੱਤੀ ਨਸੀਹਤ। ਉਹ ਕਹਿੰਦੇ ਆ ਕਿ ਨਾ ਬੋਲੋ ਜਿੰਨਾ ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਹੋਵੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਇਹ ਕਾਨੂੰਨ ਵਾਪਸ ਲਏ ਸੀ। ਉਹ ਕਹਿੰਦੇ ਕੰਗਣਾ ਵੱਡੀ ਆ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਸਪਸ਼ਟ ਕਰੋ। ਇਹ ਹੁਣ ਹਰਜੀਤ ਸਿੰਘ ਗਰੇਵਾਲ ਹੋਰਾਂ ਨੇ ਗੱਲ ਆਖੀ ਹੈ। ਗਰੇਵਾਲ ਸਾਹਿਬ ਇਹ ਵੀ ਕਹਿੰਦੇ ਆ ਕਿ Punjab ਦੇ ਸਿੱਖਾਂ ਦੇ ਬਾਰੇ ਵੀ ਪਹਿਲਾਂ ਬਿਆਨ ਦਿੱਤੇ ਗਏ, ਉਹ ਗਲਤ ਸੀ। Punjab ਦਾ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ, ਇਸ ਕਰਕੇ ਬਿਆਨਬਾਜ਼ੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਇਹ ਗੱਲ ਕੰਗਣਾ ਰਣੌਤ ਨੇ ਕੀਤੀ ਹੈ। ਇੱਥੋਂ ਤੱਕ ਕਿ ਮਿਸਗਾਈਡਡ ਮਿਜ਼ਾਈਲ ਵੀ ਕਹਿ ਦਿੱਤਾ। ਸਿਰਫ ਇੰਨਾ ਹੀ ਨਹੀਂ, ਗਰੇਵਾਲ ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕੰਗਣਾ ਨੇ Punjab ਦੇ ਵਿੱਚ ਅਸ਼ਾਂਤੀ ਫੈਲਾਉਣ ਦੀ ਸੁਪਾਰੀ ਲਈ ਹੋਈ ਹੈ ਤੇ ਕੰਗਣਾ ਨੂੰ ਸਿੱਖ ਇਤਿਹਾਸ ਪੜ੍ਹ ਲੈਣਾ ਚਾਹੀਦਾ। ਇੱਥੋਂ ਤੱਕ ਟਿੱਪਣੀਆਂ ਕਰਨ ਦੇ ਬਾਵਜੂਦ ਵੀ ਜੇਕਰ ਬੀਬੀ ਕੰਗਣਾ ਰਣੌਤ ਰੁਕਦੀ ਨਹੀਂ ਪਈ ਤਾਂ ਕਾਰਨ ਕੀ ਹੈ? ਉਧਰਲੇ ਪਾਸੇ ਕਿਸਾਨ ਲੀਡਰ ਨੇ ਹਰਜਿੰਦਰ ਸਿੰਘ ਲੱਖੋਵਾਲ, ਉਹ ਵੀ ਕਹਿੰਦੇ ਆ ਕਿ ਇਸ ਵੇਲੇ ਕੰਗਣਾ ਰਣੌਤ ਜ਼ਿਆਦਾ ਸਿਆਣੀ ਹੋ ਗਈ ਹੈ, ਜਿਹਦੇ ਕਰਕੇ ਲੱਗਦਾ ਪਿਆ ਕਿ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ। ਇੱਕ ਲੀਡਰ ਨੇ ਥੋੜ੍ਹੀ, ਪਤਾ ਨਹੀਂ ਕਿੰਨੇ ਕੁ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਇਹ ਬਿਆਨ ਦੇ ਦਿੱਤੇ ਨੇ।
ਮਾਹੌਲ ਆਉਣ ਵਾਲੇ ਸਮੇਂ 'ਚ ਖਰਾਬ ਨਾ ਹੋਵੇ। ਇਸ ਤਰ੍ਹਾਂ ਦੇ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ, ਮਤਲਬ ਹੈਗਾ ਜਾਂ ਨਹੀਂਗਾ, ਭਾਰਤੀ ਜਨਤਾ ਪਾਰਟੀ ਨੂੰ ਸਪਸ਼ਟ ਕਰਨਾ ਚਾਹੀਦਾ। ਵੈਸੇ ਤਾਂ ਅਰਸ਼ਦੀਪ ਕਲੇਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਨੇ, ਉਹ ਕਹਿੰਦੇ ਪਏ ਕਿ ਬਾਰ-ਬਾਰ ਬਾਰ-ਬਾਰ ਅਜਿਹੇ ਬਿਆਨ ਬੀਬੀ ਕੰਗਣਾ ਰਣੌਤ ਦੇ ਰਹੇ ਨੇ, ਇਹਦੇ ਨਾਲ ਭਾਰਤੀ ਜਨਤਾ ਪਾਰਟੀ ਕੋਈ ਵੀ ਕਾਰਵਾਈ ਨਹੀਂ ਕਰਦੀ। ਇਹਦਾ ਮਤਲਬ ਸਹਿਮਤੀ ਆ ਪਾਰਟੀ ਦੀ, ਪਿੱਠ ਦੇ ਪਿੱਛੇ ਖੜੇ ਨੇ, ਨੁਕਸਾਨ Punjab ਦਾ ਹੀ ਹੁੰਦਾ। ਵਿਰੋਧੀ ਧਿਰ ਦੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਵੀ ਬਿਆਨ ਆਇਆ ਕਿ ਇਹ ਸਾਜ਼ਿਸ਼ ਦੇ ਤਹਿਤ ਬਿਆਨ ਦਵਾਏ ਜਾ ਰਹੇ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, Punjab ਦਾ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ, ਜਿਹਨੂੰ ਖਰਾਬ ਕਰਨ ਦੀ ਲੱਗਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਕੰਗਣਾ ਰਣੌਤ ਨੂੰ ਚਾਹੀਦਾ ਕਿ ਅਸਲ ਦੇ ਵਿੱਚ ਮੈਂਬਰ ਪਾਰਲੀਮੈਂਟ ਹੋ ਤੁਸੀਂ, ਮਸਲੇ ਬਹੁਤ ਹੈ। ਸਭ ਤੋਂ ਵੱਡਾ ਮੁੱਦਾ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸੇਬਾਂ ਦੀ ਖੇਤੀ ਹੈ, ਕਿਸਾਨਾਂ ਨੂੰ ਨੁਕਸਾਨ ਹੋ ਰਿਹਾ। ਮਾਮਲਾ ਚੁੱਕਣਾ ਤਾਂ ਚੁੱਕੋ, ਭਾਰਤ ਦੇ ਇੱਕ ਬਹੁਤ ਵੱਡੇ ਉਦਯੋਗਪਤੀ ਤੇ ਦੋਸ਼ ਲੱਗਦੇ ਪਏ ਆ ਕਿ ਰੇਟ ਜਾਣਬੁੱਝ ਕੇ ਘਟਾਏ ਗਏ ਆ, ਨੁਕਸਾਨ ਕਿਸਾਨਾਂ ਨੂੰ ਹੋ ਰਿਹਾ, ਪਿਛਲੇ ਸਾਲ ਵੀ ਹੋਇਆ, ਕੋਈ ਬੋਲਦਾ ਹੀ ਨਹੀਂ ਪਿਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਹੜ੍ਹ ਆਏ, ਹਿਮਾਚਲ ਪ੍ਰਦੇਸ਼ ਦੇ ਵਿੱਚ ਟੈਕਸੀ ਡਰਾਈਵਰਾਂ ਦਾ ਮਸਲਾ, ਹਿਮਾਚਲ ਪ੍ਰਦੇਸ਼ ਦੀ ਸੁੰਦਰਤਾ ਖਰਾਬ ਹੋ ਰਹੀ ਹੈ, ਪਹਾੜ ਇੱਕ ਇੱਕ ਕਰਕੇ ਡਿੱਗਦੇ ਜਾ ਰਹੇ ਨੇ, ਚਾਰ ਕਿਲੋਮੀਟਰ ਦਾ ਪਹਾੜੀ ਇਲਾਕਾ ਬਿਲਕੁਲ ਗਾਇਬ ਕਰ ਦਿੱਤਾ ਗਿਆ। ਕਿੱਦਾਂ? ਨਜਾਇਜ਼ ਮਾਈਨਿੰਗ ਕਰ ਕਰਕੇ। ਕਿਸੇ ਦੇ ਧਿਆਨ ਦੇ ਵਿੱਚ ਨਹੀਂਗਾ। ਇਹ ਖਬਰਾਂ ਤੇ ਚਰਚਾ ਕਰਨੀ ਚਾਹੀਦੀ, ਇਹ ਮੁੱਦਿਆਂ ਨੂੰ ਚੁੱਕਣ ਦੀ ਜ਼ਰੂਰਤ ਹੈ। ਲੋਕਾਂ ਨੇ ਤੁਹਾਨੂੰ ਇਸ ਕਰਕੇ ਚੁਣ ਕੇ ਭੇਜਿਆ ਕਿ ਸਮੱਸਿਆ ਦਾ ਹੱਲ ਕੀਤਾ ਜਾਵੇ, ਇਸ ਕਰਕੇ ਨਹੀਂ ਕਿ ਸਮੱਸਿਆਵਾਂ ਨਵਾਂ ਨਵੀਆਂ ਖੜੀਆਂ ਕੀਤੀਆਂ ਜਾਣ। ਕਿਤੇ ਨਾ ਕਿਤੇ ਵਿਚਾਰ ਕਰਨ ਦੀ ਜ਼ਰੂਰਤ ਹੈ, ਜਿਹਦੇ ਬਾਰੇ ਅੱਜ ਬਹੁਤ ਸਾਰੇ ਲੀਡਰਾਂ ਨੇ ਆਪਣਾ ਪੱਖ ਵੀ ਰੱਖਿਆ, ਪ੍ਰਤੀਕਿਰਿਆ ਵੀ ਦਿੱਤੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਮ ਰਹੀਮ ਦੇ ਖਿਲਾਫ ਜਿਹੜੀ ਪਟੀਸ਼ਨ Punjab ਤੇ ਹਰਿਆਣਾ ਹਾਈ ਕੋਰਟ ਵਿੱਚ ਹੈ, ਉਹਦੇ ਰਿਵਿਊ ਪਟੀਸ਼ਨ ਪਾਤੀ ਹੈ। ਰਿਵਿਊ ਕਿਉਂ ਕਰਨ ਨੂੰ ਕਿਹਾ ਗਿਆ? ਸਾਂਗ ਰਚਾਇਆ ਗਿਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਹੁਣ ਚਰਚਾ ਚੱਲਦੀ ਪਈ ਸੀ, ਉਸ ਵੇਲੇ ਇੱਕ ਪਾਰਟੀ ਦੇ ਲੀਡਰ ਨੇ ਇਹ ਸਾਰਾ ਕੁਝ ਕਰਾਇਆ ਸੀ, ਉਹਦੇ ਉੱਪਰ ਦੋਸ਼ ਵੀ ਲੱਗਿਆ, ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ। ਹੁਣ ਉਹ ਵੀ ਚਲੋ ਫੈਸਲਾ ਕਦੋਂ ਆਉਂਦਾ ਉਹਦਾ ਇੰਤਜ਼ਾਰ ਹੈ। ਪਰ ਇਸ ਮਾਮਲੇ ਦੇ ਵਿੱਚ ਕਹਿੰਦੇ ਆ ਕਿ ਸਿੱਧੇ ਤੌਰ ਤੇ ਰਾਮ ਰਹੀਮ ਨੇ ਉਹ ਕੰਮ ਕੀਤਾ ਜਿਹੜਾ ਉਹਨੂੰ ਕਿਹਾ ਗਿਆ। ਚਰਚਾ ਪਹਿਲੀ ਇਹ ਹੈ। ਦੂਸਰੀ ਇਹ ਹੈ ਕਿ ਉਸ ਵੇਲੇ ਦੇ ਬਹੁਤ ਸਾਰੇ ਲੀਡਰ ਉੱਥੇ ਪਹੁੰਚਦੇ ਰਹੇ, ਵੋਟਾਂ ਚਾਹੀਦੀਆਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਰਿਵਿਊ ਪਟੀਸ਼ਨ ਜਿਹੜੀ ਪਾਈ ਹੈ, ਕਿਉਂ ਪਾਈ ਹੈ? ਇਸੇ ਕਰਕੇ ਕਿ ਮਾਮਲੇ ਦਾ ਸੱਚ ਸਾਹਮਣੇ ਆਉਣਾ ਚਾਹੀਦਾ। ਇੱਧਰ ਧਿਆਨ ਨਹੀਂ ਗਿਆ। ਰਾਮ ਰਹੀਮ ਦਾ ਕੇਸ ਲੰਬੇ ਸਮੇਂ ਤੋਂ ਲਟਕਦਾ ਪਿਆ, ਕਈ ਵਾਰ ਇਸ ਮਾਮਲੇ ਤੇ ਚਰਚਾ ਹੁੰਦੀ ਹੈ। ਜਦੋਂ ਵੋਟਾਂ ਨਜ਼ਦੀਕ ਆਉਂਦੀਆਂ ਨੇ ਤਾਂ ਉਸ ਵੇਲੇ ਕਦੀ ਫਰਲੋ ਮਿਲ ਜਾਂਦੀ ਹੈ, ਕਦੀ ਰਿਹਾ ਕਰ ਦਿੱਤਾ ਜਾਂਦਾ, ਬੇਲ ਮਿਲ ਜਾਂਦੀ ਹੈ, ਰੌਲਾ ਉਦੋਂ ਵੀ ਪੈਂਦਾ। ਪਰ ਮਸਲਾ ਇਹ ਹੈ ਕਿ ਇਸ ਮਾਮਲੇ ਦਾ ਕੁਝ ਬਣੇਗਾ? ਜਦੋਂ ਇਹ ਕਿਹਾ ਗਿਆ ਕਿ ਸਾਂਗ ਰਚਾਇਆ ਗਿਆ, ਕਈਆਂ ਨੇ ਬਾਅਦ ਵਿੱਚ ਜਵਾਬ ਦਿੱਤਾ ਅਦਾਲਤਾਂ ਵਿੱਚ, ਨਹੀਂ ਜੀ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਗੀ, ਰਾਮ ਰਹੀਮ ਉੱਥੇ ਸੀ ਨਹੀਂ, ਰਾਮ ਰਹੀਮ ਤਾਂ ਉਸ ਵੇਲੇ ਬਾਹਰ ਸੀ ਕਿਤੇ।
ਜੇ ਬਾਹਰ ਸੀ ਤੇ ਆਪਣੇ ਬਿਆਨਾਂ ਦੇ ਵਿੱਚ ਇਸ ਗੱਲ ਨੂੰ ਕਿਉਂ ਸਵੀਕਾਰ ਕੀਤਾ ਗਿਆ ਸੀ ਕਾਨੂੰਨ ਦੇ ਮੂਹਰੇ ਕਿ ਹਾਂ ਇਹ ਗਲਤੀ ਹੋਈ ਆ, ਇਹ ਹੋਇਆ? ਤੇ ਹੁਣ ਉਹਨਾਂ ਲੀਡਰਾਂ ਦੇ ਇੱਕ ਇੱਕ ਕਰਕੇ ਨਾਮ ਸਾਹਮਣੇ ਆ ਰਹੇ ਨੇ, ਕੀ ਉਹਨਾਂ ਦੇ ਖਿਲਾਫ ਕਾਰਵਾਈ ਕੋਈ ਹੋਏਗੀ? ਕੀ ਉਸ ਵੇਲੇ ਦੀਆਂ ਧਾਰਮਿਕ ਸ਼ਖਸੀਅਤਾਂ ਜਿਨ੍ਹਾਂ ਨੇ ਰਾਮ ਰਹੀਮ ਨੂੰ ਮਾਫੀ ਦਿੱਤੀ, ਜਦੋਂ ਕੰਪਿਊਟਰ ਦੇ ਵਿੱਚ ਸਾਰਾ ਕੁਝ ਐਡਿਟ ਕੀਤਾ ਗਿਆ, ਮਾਫੀ ਸ਼ਬਦ ਵਿੱਚ ਪਾਇਆ, ਉਹ ਗੱਲਾਂ ਸਾਰੀਆਂ ਨਾਲ ਜੁੜਦੀਆਂ ਨੇ? ਕਿਉਂਕਿ ਰਿਵਿਊ ਪਟੀਸ਼ਨ ਜੇਕਰ ਇੱਕ ਵਾਰ ਪਾਈ ਗਈ ਹੈ, ਇਹ ਬੜੀ ਸੋਚ ਸਮਝ ਕੇ ਆ, ਕਿਉਂਕਿ ਮਾਮਲਾ ਠੰਡੇ ਬਸਤੇ ਪੈ ਗਿਆ ਸੀ। ਹਰਿਆਣਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਸ ਮਾਮਲੇ ਦਾ ਉੱਠਣਾ, ਭਾਵੇਂ ਲੋਕ ਇਹਨੂੰ ਸਿਆਸਤ ਨਾਲ ਜੋੜ ਕੇ ਦੇਖਣ ਚਾਹੇ ਨਾ, ਉਹ ਗੱਲ ਵੱਖਰੀ ਹੋ ਜਾਂਦੀ ਹੈ, ਹੋ ਸਕਦਾ ਉਹਦਾ ਕੋਈ ਪ੍ਰਭਾਵ ਨਾ ਪਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੁੰਦੀ ਹੈ ਕਿ ਇਸ ਮਾਮਲੇ ਦੇ ਵਿੱਚ ਸੱਚ ਸਾਹਮਣੇ ਆਉਣਾ ਚਾਹੀਦਾ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਇਹ ਗੱਲਾਂ ਉਸ ਵੇਲੇ ਵੀ ਉੱਠੀਆਂ, ਕਾਰਵਾਈ ਕਰਨ ਦੀ ਗੱਲ ਉਦੋਂ ਵੀ ਕਹੀ ਗਈ, ਉਦੋਂ ਵੀ ਗੱਲ ਠੰਡੇ ਬਸਤੇ ਪਈ ਰਹੀ। Congress ਦੀ ਸਰਕਾਰ ਆਈ, ਚਲੋ Congress ਦੇ ਤਾਂ ਦੋ ਸਰਕਾਰਾਂ ਆ ਗਈਆਂ, ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਫਿਰ ਚੰਨੀ ਸਾਹਿਬ ਦੀ ਸਰਕਾਰ ਆਈ, ਕੋਈ ਵੀ ਇਨਸਾਫ ਦਵਾ ਨਹੀਂ ਸਕਿਆ। ਮੁੱਖ ਮੰਤਰੀ bhagwant mann ਸਾਹਿਬ ਦੀ ਸਰਕਾਰ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਥੋੜਾ ਸਮਾਂ ਬਚਿਆ, ਹੁਣ ਤਾਂ ਮਹੀਨਿਆਂ ਦੇ ਵਿੱਚ ਗੱਲ ਹੋਣੀ ਆ, ਇਹ ਨਹੀਂ ਹੋਣੀ ਕਿ ਢਾਈ ਸਾਲ ਰਹਿ ਗਏ ਆ, ਉਹ ਤੋਂ ਵੀ ਦਿਨ ਟੱਪਣੇ ਸ਼ੁਰੂ ਹੋ ਚੁੱਕੇ ਆ। ਕੀ ਇਸ ਕਾਰਜਕਾਲ ਦੇ ਦੌਰਾਨ ਕਿਸੇ ਪਾਸੇ ਗੱਲ ਲੱਗੇਗੀ? ਲੋਕਾਂ ਦੀਆਂ ਨਜ਼ਰਾਂ ਇੱਧਰ ਵੀ ਹੈ, ਮਾਮਲਾ ਅਦਾਲਤ ਵਿੱਚ ਹੈ। Punjab ਤੇ ਹਰਿਆਣਾ ਹਾਈ ਕੋਰਟ ਇਸ ਮਾਮਲੇ 'ਚ ਕੀ ਸੁਣਵਾਈ ਕਰਦੀ ਇਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਮੁਸ਼ਕਲਾਂ ਆਉਂਦੇ ਦਿਨਾਂ ਨੂੰ ਰਾਮ ਰਹੀਮ ਦੀਆਂ ਇੱਕ ਵਾਰ ਫਿਰ ਤੋਂ ਵੱਧ ਸਕਦੇ ਨੇ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਾਂਗ ਜਿਹੜਾ ਉਹ ਰਚਾਇਆ ਗਿਆ ਸੀ, ਇਸ ਵੇਲੇ ਚਰਚਾ ਦੇ ਵਿੱਚ ਇੱਕ ਵਾਰ ਫਿਰ ਤੋਂ ਰਿਵਿਊ ਪਟੀਸ਼ਨ ਆ ਗਈ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੀ। ਇਹ ਖਬਰ ਸਾਹਮਣੇ ਆਈ ਹੈ, ਸਭ ਨੂੰ ਸੋਚਣ ਲਈ ਮਜਬੂਰ ਕੀਤਾ ਹੈ। ਇਸ ਮਾਮਲੇ ਤੇ ਹਾਈ ਕੋਰਟ ਵੀ ਸਖਤ ਹੈ, ਹਾਈ ਕੋਰਟ ਦੀ ਟਿੱਪਣੀ ਵੀ ਧਿਆਨ ਮੰਗਦੀ ਹੈ, ਕਿਉਂਕਿ ਮਾਹੌਲ Punjab ਦਾ ਖਰਾਬ ਹੁੰਦਾ ਜਾ ਰਿਹਾ। ਭਾਰਤ ਵਿੱਚ ਦੁੱਧ ਦਾ ਉਤਪਾਦਨ ਜਿੰਨਾ ਚਾਹੀਦਾ ਓਨਾ ਨਹੀਂ ਹੋ ਰਿਹਾ, ਤੇ ਜਿੰਨਾ ਉਤਪਾਦਨ ਹੋ ਰਿਹਾ ਉਹਦੇ ਵਿੱਚੋਂ ਨਕਲੀ ਵੀ ਮਿਲਦਾ ਪਿਆ। Punjab ਦੇ ਬਹੁਤ ਸਾਰੇ ਲੋਕ ਨੇ ਜਿਹੜੇ ਦੁੱਧ ਦੀ ਵਰਤੋਂ ਕਰਦੇ ਆ, punjabi ਚਾਹ ਦੇ ਵੀ ਸ਼ੌਕੀਨ ਹੈ, ਕੋਈ ਦੁੱਧ ਪੀਣ ਦੇ ਸ਼ੌਕੀਨ ਆ, ਪਰ ਸਵਾਲ ਇਹ ਹੁੰਦਾ ਕਿ ਅਸਲੀ ਆ? ਅੱਜ ਨਕਲੀ ਚੀਜ਼ਾਂ ਦਾ ਦੌਰ ਵੀ ਹੈ। ਬਾਜ਼ਾਰ ਵਿੱਚ ਜਦੋਂ ਵੀ ਤਿਉਹਾਰ ਆਉਂਦਾ, ਵੈਸੇ ਤਾਂ ਉਦੋਂ ਇਹ ਚੀਜ਼ਾਂ ਜ਼ਿਆਦਾ ਆ ਜਾਂਦੀਆਂ ਜੀ, ਮਿਲਾਵਟ ਹੋ ਰਹੀ ਮਠਿਆਈਆਂ ਦੇ ਵਿੱਚ, ਖੋਆ ਨਕਲੀ ਹੈ, ਦੁੱਧ ਨਕਲੀ, ਪਨੀਰ ਨਕਲੀ, ਕਈ ਕੁਛ ਨਕਲੀ ਹੈ। ਇਹ ਜੋ ਕੁਛ ਵੀ ਵੇਚਿਆ ਜਾ ਰਿਹਾ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ ਤੇ ਸ਼ਰੇਆਮ ਹੋ ਰਿਹਾ। ਅਧਿਕਾਰੀ ਅੱਖਾਂ ਮੀਚ ਕੇ ਬੈਠੇ ਆ। ਇਸ ਮਾਮਲੇ ਤੇ Punjab ਤੇ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਧਿਆਨ ਮੰਗਦੀ ਹੈ। ਉਹ ਕਹਿੰਦੇ ਆ ਕਿ ਮਿਲਾਵਟੀ ਦੁੱਧ ਦੀ ਵਿਕਰੀ ਜ਼ੋਰਾਂ ਤੇ ਆ, ਪਰ ਅਧਿਕਾਰੀ ਅੱਖਾਂ ਬੰਦ ਕਰਕੇ ਕਿਉਂ ਬੈਠੇ ਆ, ਦਿਖਾਈ ਨਹੀਂ ਦਿੰਦਾ ਪਿਆ ਉਹਨਾਂ ਨੂੰ। ਆ ਪਿਛਲੇ ਦਿਨ ਇੱਕ ਖਬਰ ਸਾਹਮਣੇ ਆਈ ਸੀ, ਇੱਕ ਥਾਂ ਤੇ ਰੇਡ ਹੋ ਗਈ, ਕਹਿੰਦੇ ਤੀਹ ਲੀਟਰ ਦੁੱਧ ਉੱਥੋਂ ਬਰਾਮਦ ਹੋਇਆ। ਉਹਨਾਂ ਦੇ ਕੋਲੋਂ ਜੇਕਰ ਦੁੱਧ ਦੀ ਵਿਕਰੀ ਹੁੰਦੀ ਸੀ ਤਾਂ ਤੀਹ ਲੀਟਰ ਹੁੰਦੀ ਸੀ, ਪਰ ਕਾਗਜ਼ਾਂ ਦੇ ਵਿੱਚ ਉਹ ਦੇਖਿਆ ਤੇ ਸੱਤਰ ਲੀਟਰ ਦੁੱਧ ਦੀ ਵਿਕਰੀ ਇੱਕ ਦਿਨ ਦੇ ਵਿੱਚ ਉਸੇ ਘਰ ਚੋਂ ਜਾਂਦੀ ਪਈ ਸੀ।
ਪਸ਼ੂ ਦਿੰਦਾ ਤੀਹ ਲੀਟਰ ਜਾਂ ਦੋ ਪਸ਼ੂ ਹੋਣਗੇ ਤੀਹ ਲੀਟਰ ਦਿੰਦੇ ਆ, ਪਰ ਬਾਜ਼ਾਰ ਵਿੱਚ ਵਿਕਦਾ ਪਿਆ ਸੱਤਰ ਲੀਟਰ, ਕਿਵੇਂ ਜਾਂਦਾ ਪਿਆ, ਕਿੱਥੋਂ ਹੁੰਦਾ? ਫਿਰ ਫੜਿਆ ਗਿਆ, ਪਤਾ ਲੱਗਿਆ ਕਿ ਪਦਾਰਥ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨਕਲੀ ਦੁੱਧ ਤਿਆਰ ਕੀਤਾ ਜਾਂਦਾ ਹੈ। ਉਹ 'ਚ ਪੇਂਟ ਦੀ ਮਿਲਾਵਟ ਵੀ ਹੁੰਦੀ ਹੈ। ਕੁਝ ਕੁ ਥਾਵਾਂ ਤੋਂ ਖਬਰਾਂ ਨੇ ਕਿ ਤੇਜ਼ਾਬ ਵੀ ਮਿਲਾ ਦਿੱਤਾ ਜਾਂਦਾ ਹੈ, ਕਾਸਟਰਡ ਸੋਡਾ ਵੀ ਮਿਲਾ ਦਿੱਤਾ ਜਾਂਦਾ ਹੈ, ਇੱਥੋਂ ਤੱਕ ਕਿ ਸਿਰਕਾ, ਮਾਲਟੋ, ਡਿਟਰਜੈਂਟ, ਹੋਰ ਵੀ ਬਹੁਤ ਕੁਝ ਇਹਦੇ ਵਿੱਚ ਮਿਲਾਇਆ ਜਾਂਦਾ ਹੈ। ਨਕਲੀ ਦੁੱਧ ਬਾਜ਼ਾਰ ਵਿੱਚ ਵਿਕਦਾ ਪਿਆ, ਸ਼ਰੇਆਮ ਵਿਕਦਾ ਪਿਆ। ਕਾਰਵਾਈ ਕਰਨ ਦੀ ਜ਼ਰੂਰਤ ਹੈ ਜਿਹੜੀ ਨਹੀਂ ਹੋ ਰਹੀ। ਅਦਾਲਤਾਂ ਨੂੰ ਇਹ 'ਚ ਟਿੱਪਣੀ ਕਰਨੀ ਪੈਂਦੀ ਹੈ। ਕੁਝ ਦਿਨ ਪਹਿਲਾਂ ਜਦੋਂ ਇਹ ਖਬਰ ਸਾਹਮਣੇ ਆਈ ਨਾ, ਤਾਂ ਭਾਰਤ ਚੋਂ ਬਿਆਨ ਆਉਣੇ ਸ਼ੁਰੂ ਹੋ ਗਏ, ਪੂਰੇ ਭਾਰਤ ਚੋਂ, ਨਹੀਂ ਜੀ ਇਹ ਤਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਅਸੀਂ ਵੀ ਇਸੇ ਪਲੇ ਪਲੇਟਫਾਰਮ ਤੇ ਇਸੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਕਿ ਦੁੱਧ ਨਕਲੀ ਵਿਕਦਾ ਪਿਆ, ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਕਈਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਲੋਕਾਂ ਨੂੰ ਸਿਰਫ ਡਰਾਉਣ ਦਾ ਕੰਮ ਕਰਦੇ ਹੋ। ਅਖਬਾਰਾਂ ਦੇ ਵਿੱਚ ਖਬਰਾਂ ਨੇ, ਸੋਸ਼ਲ ਮੀਡੀਆ ਤੇ ਚੈੱਕ ਕੀਤਾ ਜਾ ਸਕਦਾ। ਜੇ ਕਿਸੇ ਨੂੰ ਵੀ ਯਕੀਨ ਨਹੀਂ ਤਾਂ ਜਿਹੜੀਆਂ ਸਰਕਾਰੀ ਵੈਬਸਾਈਟ ਨੇ ਉਹਦੇ ਅੰਕੜੇ ਕੀ ਕਹਿੰਦੇ ਆ, ਉਹ ਪਤਾ ਲੱਗ ਜਾਣਾ ਦੇਖ ਕੇ ਕਿੰਨੇ ਦੁੱਧ ਦਾ ਉਤਪਾਦਨ ਹੁੰਦਾ ਤੇ ਕਿੰਨਾ ਨਕਲੀ ਵਿਕਦਾ ਪਿਆ। ਹੁਣ ਕਿਹਾ ਇਹ ਵੀ ਜਾ ਰਿਹਾ ਕਿ ਸਤਾਹਠ ਫੀਸਦੀ ਦੁੱਧ ਨਕਲੀ ਇਸ ਵੇਲੇ, ਸੈਂਪਲ ਫੇਲ ਨੇ ਉਹਦੇ, ਦੁੱਧ ਦੇ, ਪਨੀਰ ਦੇ, ਖੋਏ ਦੇ, ਇਹ ਸੈਂਪਲ ਫੇਲ ਹੋ ਚੁੱਕੇ ਆ। ਹੁਣ ਹਵਾਲਾ ਇਹਦਾ ਦਿੱਤਾ, Punjab 'ਚ ਦੇਸੀ ਘਿਓ ਦੇ ਇੱਕੀ ਤੇ ਖੋਏ ਦੇ ਛੱਬੀ ਫੀਸਦੀ ਨਮੂਨੇ ਘੱਟੋ ਘੱਟ ਪੈਮਾਨੇ ਪੂਰਾ ਹੀ ਨਹੀਂ ਕਰਦੇ ਪਏ, ਬਿਲਕੁਲ ਨਾਕਾਮ ਹੈ। ਤਾਂ ਫਿਰ ਕਿੱਥੋਂ ਕਿਹਾ ਜਾ ਸਕਦਾ ਕਿ ਸਿਹਤ ਬਣਨੀ ਹੈ? ਰਸਾਇਣਿਕ ਖਾਦਾਂ ਦੀ ਵਰਤੋਂ ਕਰ ਕਰਕੇ ਆ ਜੋ ਕੁਝ ਵੀ ਖਾਂਦੇ ਆ ਬਿਮਾਰੀਆਂ ਵੱਧਦੀਆਂ ਪਈਆਂ। ਕੁਛ ਕੁ ਡਾਕਟਰ ਨੇ ਉਹ ਕਹਿੰਦੇ ਕਣਕ ਖਾਣੀ ਛੱਡ ਦਿਓ, ਕੁਛ ਕੁ ਡਾਕਟਰ ਨੇ ਉਹ ਕਹਿੰਦੇ ਆ ਜੀ ਸ਼ੂਗਰ ਦੀ ਮਾਤਰਾ ਬਹੁਤ ਵੱਧ ਜਾਣੀ ਹੈ, ਕੋਈ ਕਹਿੰਦਾ ਮੱਕੀ ਦੀ ਰੋਟੀ ਛੱਡ ਦਿਓ, ਕੋਈ ਕਹਿੰਦਾ ਦੇਸੀ ਖੁਰਾਕ ਤੇ ਆ ਜਾਓ। ਅਸਲ ਦੇ ਵਿੱਚ ਕੀ ਖਾਣਾ ਕੀ ਨਹੀਂ ਖਾਣਾ ਇਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਪਿਆ। ਹੁਣ ਜਦੋਂ ਖਬਰਾਂ ਦੁੱਧ ਦੀਆਂ ਆਉਂਦੀਆਂ ਨੇ ਕਿ ਰੋਜ਼ਾਨਾ ਵਿਕਣ ਵਾਲੇ ਚੌਂਹਠ ਕਰੋੜ ਲੀਟਰ ਦੁੱਧ ਦੇ ਵਿੱਚੋਂ ਪੰਜਾਹ ਕਰੋੜ ਲੀਟਰ ਦੁੱਧ ਨਕਲੀ ਆ ਜਾਂ ਮਿਲਾਵਟੀ ਹੁੰਦਾ, ਤੇ ਕੌਣ ਜ਼ਿੰਮੇਵਾਰ ਇਹਦਾ? ਭਾਰਤ ਦੇ ਸੱਤਰ ਫੀਸਦੀ ਤੋਂ ਵੱਧ ਉਤਪਾਦ ਰਾਸ਼ਟਰੀ ਖੁਰਾਕ ਦੇ ਪੈਮਾਨੇ ਜਿਹੜੇ ਆ ਉਹਦੇ ਉੱਪਰ ਖਰਾ ਹੀ ਨਹੀਂ ਉਤਰਦੇ ਪਏ। ਜ਼ਿੰਮੇਵਾਰ ਕੌਣ ਹੈ? ਅਧਿਕਾਰੀ ਕਿਉਂ ਸ਼ਾਂਤ ਬੈਠੇ ਆ? ਹੁਸ਼ਿਆਰਪੁਰ ਦੇ ਵਿੱਚ ਇੱਕ ਅਫਸਰ ਹੁੰਦਾ ਸੀ, ਬੜੀ ਸਖਤ ਕਾਰਵਾਈ ਕਹਿੰਦੇ ਕੀਤੀ ਹੈ। ਕਈ ਥਾਵਾਂ ਤੇ ਬਰਫ਼, ਜੂਸ ਦੀਆਂ ਰੇਹੜੀਆਂ ਤੋਂ ਲੈ ਕੇ ਕਈ ਕਾਰਖਾਨਿਆਂ 'ਚ ਕਾਰਵਾਈ ਕੀਤੀ ਗਈ। ਚਲੋ ਸਿਆਸਤ ਦਾ ਵੀ ਚਸਕਾ ਹੁੰਦਾ ਕਈ ਲੋਕਾਂ ਨੂੰ, ਸਿਆਸਤ ਵਿੱਚ ਆ ਗਏ, ਕਿਸੇ ਪਾਸੇ ਵੀ ਗੱਲ ਨਹੀਂ ਬਣੀ, ਰਿਟਾਇਰਮੈਂਟ ਵੀ ਹੋ ਗਈ। ਪਰ ਜਦੋਂ ਨੌਕਰੀ ਦਾ ਪੱਖ ਸੀ ਉਹ ਤਾਂ ਇਮਾਨਦਾਰੀ ਨਾਲ ਨਿਭਾਇਆ, ਕੁਛ ਕੁ ਲੋਕ ਕਹਿੰਦੇ ਨਿਭਾਇਆ ਕਿ ਨਹੀਂ ਨਿਭਾਇਆ ਉੱਥੇ ਜ਼ਿਲ੍ਹੇ ਦੇ ਲੋਕ ਦੱਸ ਸਕਦੇ ਆ। ਪਰ ਇੰਨਾ ਜ਼ਰੂਰ ਹੈ ਕਿ ਬਹੁਤ ਸਾਰੀਆਂ ਥਾਵਾਂ ਤੋਂ ਖੋਆ ਫੜਿਆ, ਬਰਫ਼ ਨਕਲੀ ਫੜੀ, ਪਾਣੀ ਜਿਹੜਾ ਪੈਲਸਾਂ ਦੇ ਵਿੱਚ ਆਮ ਲੋਕ ਘਰਾਂ ਦੇ ਵਿੱਚ ਡੱਬੀਆਂ ਵਾਲਾ ਪੀ ਲੈਂਦੇ ਆ, ਕੋਈ ਐਕਸਪਾਇਰੀ ਡੇਟ ਨਹੀਂ ਸੀ ਉੱਤੇ, ਐਂ ਹੀ ਪੈਕਿੰਗ ਕੀਤੀ ਜਾ ਰਹੀ ਸੀ, ਇੰਨੀ ਗੰਦਗੀ ਦੇ ਵਿੱਚ ਪੈਕਿੰਗ ਕੀਤੀ ਜਾਂਦੀ ਸੀ। ਜਿੱਥੇ ਰਸਗੁੱਲੇ ਤਿਆਰ ਹੁੰਦੇ, ਮਠਿਆਈ ਤਿਆਰ ਹੁੰਦੀ, ਇੰਨੀ ਗੰਦਗੀ ਵਿੱਚ ਕੀਤੀ ਜਾਂਦੀ ਸੀ, ਕਿਸੇ ਨੇ ਸੋਚਿਆ ਨਹੀਂ ਸੀ। ਫੜੇ ਆ, ਕਾਰਵਾਈ ਹੋਈ ਆ, ਪਰ ਇਹ ਹਰ ਇੱਕ ਜ਼ਿਲ੍ਹੇ ਵਿੱਚ ਕਿਉਂ ਨਹੀਂ ਹੁੰਦਾ? ਕਹਿੰਦੇ ਆ ਕਿ ਜਦੋਂ ਕੋਈ ਤਿਉਹਾਰ ਹੁੰਦਾ ਉਸ ਵੇਲੇ ਮਠਿਆਈ ਨਹੀਂ ਹੁੰਦੀ ਡੱਬਿਆਂ 'ਚ, ਕੁਛ ਕੁ ਅਫਸਰਾਂ ਦੇ ਘਰਾਂ ਵਿੱਚ ਡੱਬੇ ਜਾਂਦੇ ਆ ਪਰ ਮਠਿਆਈ ਨਹੀਂ ਹੁੰਦੀ ਵਿੱਚ। ਫਿਰ ਕੀ ਹੁੰਦਾ ਸਭ ਨੂੰ ਪਤਾ ਹੈ। ਕੀ ਇਹ ਸੱਚ ਹੈ? ਜੇ ਸੱਚ ਹੈ ਤੇ ਕਿਉਂ ਨਹੀਂ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾਂਦੀ? ਸਵਾਲ ਬਹੁਤ ਵੱਡੇ ਨੇ। ਦੁੱਧ ਵੀ ਨਕਲੀ ਹੈ, ਖੋਆ ਵੀ ਨਕਲੀ ਹੈ, Punjab ਦੇ ਵਿੱਚ ਨੁਕਸਾਨ ਵੱਡੇ ਪੱਧਰ ਤੇ ਹੋ ਰਿਹਾ ਹੈ। ਗੱਲ ਭ੍ਰਿਸ਼ਟਾਚਾਰ ਦੀ ਵੀ ਕਰਨੀ ਹੈ। ਕਰਨਾਟਕ ਦੇ ਮੁੱਖ ਮੰਤਰੀ ਸਿੱਧਾਰਮਈਆ ਦੇ ਖਿਲਾਫ ਕੇਸ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ। ਮਾਮਲਾ ਭ੍ਰਿਸ਼ਟਾਚਾਰ ਦਾ। ਜਦੋਂ ਵੀ ਕੋਈ ਬੰਦਾ ਸੱਤਾ ਦੇ ਵਿੱਚ ਆਉਂਦਾ, ਕਹਿੰਦੇ ਆ ਕਿ ਸੱਤਾ ਦਾ ਨਸ਼ਾ ਚੜ੍ਹ ਜਾਂਦਾ, ਫਿਰ ਲੋਕਾਂ ਦੇ ਨਾਲ ਬੜੇ ਧੱਕੇ ਵੀ ਹੁੰਦੇ ਆ, ਦੋਸ਼ ਲੱਗਦੇ ਕਈ ਲੀਡਰਾਂ ਤੇ, ਕਈਆਂ ਨੇ ਕੀਤਾ ਵੀ ਆ, ਸ਼ਰੇਆਮ ਕੀਤਾ। ਆਮਦਨ ਉਹਨਾਂ ਦੀ ਇੱਕ ਸੌ ਤਿੰਨ ਤੋਂ ਲੈ ਕੇ ਪੰਜ ਪੰਜ ਸੌ ਫੀਸਦੀ ਤੱਕ ਵੱਧ ਗਈ। ਪੈਸਾ ਆਉਂਦਾ ਨਹੀਂ, ਕਿਵੇਂ ਵੱਧ ਗਈ? ਕੁਛ ਨਾ ਕੁਛ ਤਾਂ ਹੋਇਆ ਹੋਣਾ। ਉਦਾਹਰਨਾਂ ਬਹੁਤ ਸਾਰੀਆਂ ਨੇ। Punjab ਦੇ ਵੀ ਕਈ ਮੈਂਬਰ ਪਾਰਲੀਮੈਂਟ ਹੈਗੇ ਆ, ਤੀਸਰੀ ਵਾਰ ਮੰਤਰੀ ਬਣੇ ਆ ਕੇਂਦਰ ਦੇ ਵਿੱਚ, ਤੇ ਕਹਿੰਦੇ ਆ ਕਿ ਇੱਕ ਸੌ ਅਠਾਹਠ ਫੀਸਦੀ ਆਮਦਨ ਉਹਨਾਂ ਦੀ ਵੱਧ ਗਈ। ਕਿੱਦਾਂ ਵੱਧ ਗਈ? ਬਿਜ਼ਨਸ ਚੱਲਦੇ ਹੋਣਗੇ। ਆਮ ਲੋਕਾਂ ਦੀ ਕਿਉਂ ਨਹੀਂ ਵੱਧਦੀ? ਆਮ ਲੋਕਾਂ ਦੀ ਆਮਦਨ ਹੇਠਾਂ ਵੱਲ ਹੀ ਕਿਉਂ ਜਾਂਦੀ ਹੈ? ਆਮ ਲੋਕਾਂ ਦੀ ਆਮਦਨ ਜੇ ਕਿਸੇ ਦਸ ਹਜ਼ਾਰ ਸੀ, ਵੱਧ ਤੋਂ ਵੱਧ ਤਿੰਨ ਕੁ ਸਾਲ ਦੇ ਵਿੱਚ ਪੰਦਰਾਂ ਹਜ਼ਾਰ ਹੁੰਦੀ, ਵੱਧ ਤੋਂ ਵੱਧ ਪੰਜ ਕੁ ਸਾਲ ਫੇਰ ਵੀ ਲੱਗ ਹੀ ਜਾਂਦੇ ਆ। ਪਰ ਜਿਹੜੇ ਲੀਡਰ ਨੇ ਪੰਜ ਸਾਲਾਂ ਵਿੱਚ ਕਿਸੇ ਦੀ ਚੌਦਾਂ ਪਰਸੈਂਟ ਵੱਧ ਗਈ, ਕਿਸੇ ਦੀ ਸੱਠ ਪਰਸੈਂਟ ਵੱਧ ਗਈ, ਕਿਸੇ ਦੀ ਇੱਕ ਸੌ ਵੀਹ ਫੀਸਦੀ ਵੱਧ ਗਈ, ਲੋਕ ਸਵਾਲ ਪੁੱਛਦੇ ਨੇ, ਕੋਈ ਜਵਾਬ ਨਹੀਂ ਹੁੰਦਾ। ਸਿੱਧਰਮਈਆ ਦੇ ਖਿਲਾਫ ਕੇਸ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ। ਕਹਿੰਦੇ ਆ ਕਿ ਭ੍ਰਿਸ਼ਟਾਚਾਰ ਕੀਤਾ। ਹੁਣ ਭ੍ਰਿਸ਼ਟਾਚਾਰ ਵੀ ਕੀ ਆ? ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਸੀ, ਕਦੀ ਜ਼ਮੀਨ ਐਕਵਾਇਰ ਕਰਨ ਦੀ ਗੱਲ ਕਹਿਤੀ, ਬਾਅਦ ਵਿੱਚ ਮੁਆਵਜ਼ਾ ਦਵਾਤਾ, ਜ਼ਮੀਨ ਵਾਪਸ ਕਰ ਦਿੱਤੀ, ਪੈਸੇ ਉਸੇ ਤਰ੍ਹਾਂ ਉਹ 'ਚ ਘਪਲਾ ਹੋਇਆ। ਹੁਣ ਕੋਈ ਕਹਿੰਦਾ ਪਿਆ ਕਿ ਮਾਮਲਾ ਉੱਨੀ ਸੌ ਬਾਨਵੇਂ ਦਾ, ਹੁਣ ਇਹਦੇ ਵਿੱਚ ਚਾਹੇ ਤਿੰਨ ਏਕੜ ਜ਼ਮੀਨ ਹੋਵੇ ਚਾਹੇ ਜ਼ਿਆਦਾ ਹੋਵੇ, ਰੌਲਾ ਤੇ ਇਹ ਆ ਕਿ ਮੁੱਖ ਮੰਤਰੀ ਤੇ ਦੋਸ਼ ਇਹ ਲੱਗਿਆ। ਦੂਸਰਾ ਪੱਖ ਇਹ ਹੈ ਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਇਸ ਮਾਮਲੇ ਦੀ ਕਿਸੇ ਨੂੰ ਵੀ ਯਾਦ ਕਿਉਂ ਨਹੀਂ ਆਈ? ਐਮ ਯੂ ਡੀ ਏ, ਹੁਣ ਮੁੱਢਾ ਇਹਦਾ ਮਾਮਲਾ ਜਿਹੜਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਸਿੱਧਾਰਮਈਆ ਕਰਨਾਟਕ ਦੇ ਡਿਪਟੀ ਸੀਐਮ ਜਾਂ ਫਿਰ ਬਾਅਦ ਵਿੱਚ ਸੀਐਮ ਵਰਗੇ ਪ੍ਰਭਾਵਸ਼ਾਲੀ ਅਹੁਦਿਆਂ ਤੇ ਰਹੇ ਆ। ਬਾਅਦ ਦੇ ਵਿੱਚ ਭਾਵੇਂ ਉਹਨਾਂ ਨੇ ਇਸ ਘੁਟਾਲੇ ਦੇ ਨਾਲ ਤਾਰਾਂ ਜੋੜਨ ਦੀ ਗੱਲ ਕਹੀ ਹੈ ਕਿ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ, ਕੁਛ ਵੀ ਹੋਵੇ, ਦੋਸ਼ ਲੱਗਿਆ, ਸੱਚ ਸਾਹਮਣੇ ਆਈ ਜਾਣਾ। ਪਰ ਇੰਨਾ ਜ਼ਰੂਰ ਹੈ ਕਿ ਕੁਛ ਕੁ ਸੂਬਿਆਂ ਦੇ ਵਿੱਚ ਗਵਰਨਰ ਨੇ ਉਹਨਾਂ ਤੇ ਦੋਸ਼ ਲੱਗਦੇ ਆ ਕਿ ਜਾਣਬੁੱਝ ਕੇ ਮੁੱਖ ਮੰਤਰੀਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇਹਦੇ ਵਿੱਚ ਦਿੱਲੀ ਦੀ ਗੱਲ ਵੀ ਆਉਂਦੀ ਹੈ, ਕੇਰਲ ਦੀ ਵੀ ਆਉਂਦੀ ਹੈ, ਇਹਦੇ ਵਿੱਚ ਪੱਛਮੀ ਬੰਗਾਲ ਦੀ ਵੀ ਆਉਂਦੀ ਹੈ, ਕਰਨਾਟਕ ਵੀ ਆਉਂਦਾ, ਜੰਮੂ ਕਸ਼ਮੀਰ, ਮਹਾਰਾਸ਼ਟਰ ਦੀ ਗੱਲ ਵੀ ਆਉਂਦੀ ਹੈ।
ਜਦੋਂ ਬਨਵਾਰੀ ਲਾਲ ਪੁਰੋਹਿਤ ਸੀ Punjab ਦੇ ਗਵਰਨਰ, ਤਾਂ ਉਸ ਵੇਲੇ Punjab ਦੀ ਚਰਚਾ ਵੀ ਸੀ ਕਿ ਕੁਝ ਕੁ ਸੂਬਿਆਂ ਦੇ ਗਵਰਨਰ ਨੇ ਜਿਹੜੇ ਜਾਣਬੁੱਝ ਕੇ ਸਰਕਾਰ ਚੱਲਣ ਨਹੀਂ ਦੇ ਰਹੇ, ਦੋਸ਼ ਇਹ ਵੀ ਲੱਗਦਾ ਪਿਆ। ਹੁਣ ਕਰਨਾਟਕ ਦੇ ਮਾਮਲੇ ਵਿੱਚ ਸੱਚ ਕੀ ਹੈ, ਇਹ ਸਾਹਮਣੇ ਆਉਣਾ ਚਾਹੀਦਾ। ਉੱਥੋਂ ਦੇ ਗਵਰਨਰ ਸਾਹਿਬ ਨੇ ਕੇਸ ਚਲਾਉਣ ਦੀ ਗੱਲ ਕਹੀ ਸੀ, ਅਗਲੇ ਪਾਸੇ ਅਦਾਲਤ ਨੇ ਵੀ, ਹਾਈ ਕੋਰਟ ਨੇ ਵੀ ਹੁਕਮ ਦੇ ਦਿੱਤਾ ਕਿ ਕੇਸ ਚੱਲਣਾ ਚਾਹੀਦਾ। ਕਹਾਣੀ ਕਿੱਧਰ ਨੂੰ ਜਾਂਦੀ ਹੈ ਇਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਕਿ ਹੁਣ ਕਰਨਾਟਕ ਦੇ ਮੁੱਖ ਮੰਤਰੀ ਸਿੱਧਾਰਮਈਆ ਤੇ ਕੇਸ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਰਿਆਣੇ ਦੀ। ਵਿਧਾਨ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉੱਥੋਂ ਦੇ ਲੀਡਰਾਂ ਦਾ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਹਰਿਆਣੇ ਦੇ ਵਿੱਚ ਮਾਹੌਲ ਕੀ ਬਣਨਾ, ਸਿਆਸੀ ਤੌਰ ਤੇ ਕਿਹੜੀ ਪਾਰਟੀ ਜਿੱਤਦੀ ਆ, ਇਹ ਸਮਾਂ ਦੱਸੇਗਾ। kejriwal ਸਾਹਿਬ ਕਹਿੰਦੇ ਆ ਕਿ ਇਸ ਵਾਰ aam aadmi party ਤੋਂ ਬਿਨਾਂ ਕੋਈ ਵੀ ਸਰਕਾਰ ਨਹੀਂ ਬਣਾ ਸਕਦਾ, ਕਿਉਂਕਿ ਸਹਿਯੋਗ ਸਾਡਾ ਚਾਹੀਦਾ ਹੀ ਚਾਹੀਦਾ, ਅਸੀਂ ਸੀਟਾਂ ਇੰਨੀਆਂ ਕੁ ਜਿੱਤੀਆਂ ਨਹੀਂ, ਭਰੋਸਾ ਉਹਨਾਂ ਨੂੰ ਗੱਲ ਕੀਤੀ ਹੈ। Congress ਕਹਿ ਰਹੀ ਅਸੀਂ ਜਿੱਤੇ ਪਏ, ਭਾਰਤੀ ਜਨਤਾ ਪਾਰਟੀ ਆਪਣੀ ਜਿੱਤ ਦੇ ਦਾਅਵੇ ਠੋਕਦੀ ਹੈ, ਇਨੈਲੋ ਕਹਿ ਰਹੀ ਅਸੀਂ ਵੀ ਪਿੱਛੇ ਨਹੀਂ ਗੇ, ਜੇਜੇਪੀ ਕਹਿੰਦੀ ਪਈ ਹੈ ਕਿ ਅਸੀਂ ਵੀ ਪਿੱਛੇ ਨਹੀਂ, ਚਿੰਤਾ ਨਾ ਕਰੋ। ਦੇਖਦੇ ਹਾਂ ਬਣਦਾ ਕੀ ਹੈ। ਪਰ ਉਧਰਲੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਿਸਾਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਜਿੱਥੇ ਵੀ ਪ੍ਰਚਾਰ ਕਰਨ ਜਾਂਦੇ ਆ ਪਹੁੰਚ ਜਾਂਦੇ ਉੱਥੇ, ਇੱਕ ਇੱਕ ਕਰਕੇ। ਜੇ ਵਿਰੋਧ ਇਸੇ ਤਰ੍ਹਾਂ ਵੱਧਦਾ ਰਿਹਾ, ਗੱਲ Punjab ਵਾਂਗੂ ਹੋ ਜਾਣੀ ਆ। Punjab ਦੇ ਵਿੱਚ ਵੀ ਅਸੀਂ ਦੇਖਿਆ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕਈ ਲੀਡਰਾਂ ਦਾ ਵਿਰੋਧ ਹੋਇਆ, ਚਾਹੇ ਉਹ ਫਰੀਦਕੋਟ ਵਾਲੇ ਪਾਸੇ ਸੀ, ਚਾਹੇ ਫਿਰੋਜ਼ਪੁਰ ਵਾਲੇ ਪਾਸੇ ਸੀ, ਚਾਹੇ ਜਲੰਧਰ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਸੀ, ਲੁਧਿਆਣੇ 'ਚ ਵੀ ਵਿਰੋਧ ਹੋਇਆ, ਕਈ ਥਾਵਾਂ ਤੇ ਵਿਰੋਧ ਹੋਇਆ। ਪਰ ਉਸ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਵੋਟ ਬੈਂਕ 'ਚ ਵਾਧਾ ਹੋਇਆ, ਗੱਲ ਮੰਨਣ ਵਾਲੀ ਆ। ਹਰਿਆਣੇ ਵਿੱਚ ਕੌਣ ਜਿੱਤਦਾ ਕੌਣ ਹਾਰਦਾ ਇਹ ਬਾਅਦ ਦੀ ਗੱਲ ਹੈ, ਪਰ ਲੀਡਰਾਂ ਦਾ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉੱਥੇ ਹੀ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਨੇ ਭੁਪਿੰਦਰ ਸਿੰਘ ਹੁੱਡਾ, ਹੁੱਡਾ ਸਾਹਿਬ ਕਹਿ ਰਹੇ ਨੇ ਕਿ ਜੇਕਰ ਸਾਡੀ ਸਰਕਾਰ ਯਾਨੀ ਕਿ Congress ਦੀ ਸਰਕਾਰ ਸੱਤਾ ਵਿੱਚ ਆਉਂਦੀ ਹੈ ਨਾ, ਤਾਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਅਸੀਂ ਮੰਨਾਂਗੇ। ਉਹਦੇ ਵਿੱਚ ਇੱਕ ਮੁੱਖ ਗੱਲ ਉਹਨਾਂ ਨੇ ਕਹੀ ਹੈ, ਐਮਐਸਪੀ ਦੀ ਗਰੰਟੀ ਕਹਿੰਦੇ ਅਸੀਂ ਦੇਵਾਂਗੇ। ਦੂਸਰੀ ਗੱਲ, ਸ਼ੰਭੂ ਬੈਰੀਅਰ ਕਹਿੰਦੇ ਅਸੀਂ ਖੋਲ੍ਹ ਕੇ ਦਿਖਾਵਾਂਗੇ, ਜਿਹੜਾ ਲੰਬੇ ਸਮੇਂ ਤੋਂ ਕਿਸਾਨਾਂ ਨੇ ਬੰਦ ਕੀਤਾ ਹੋਇਆ, ਜਿਹੜਾ ਸਰਕਾਰ ਨੇ ਬੰਦ ਕੀਤਾ ਹੋਇਆ। ਕਿਸਾਨ ਤਾਂ ਉੱਥੇ ਬੈਠੇ ਆ, ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਬੰਦ ਤਾਂ ਉਹ ਸਰਕਾਰ ਨੇ ਕੀਤਾ ਹਰਿਆਣੇ ਵਾਲੀ ਨੇ, ਤਾਂ ਕਿ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਉਹਨਾਂ ਦਾ ਦੋਸ਼ ਸੀ ਕਿ ਇਹ ਟਰੈਕਟਰ ਨਹੀਂ ਲੈ ਕੇ ਆ ਰਹੇ, ਤੋਪਾਂ ਲੈ ਕੇ ਆ ਰਹੇ ਆ, ਇਹ ਜੇਸੀਬੀ ਲੈ ਕੇ ਆ ਰਹੇ। ਮਾਹੌਲ ਕਾਫੀ ਭਖਿਆ ਸੀ, ਪਰ ਇੰਨਾ ਜ਼ਰੂਰ ਹੈ ਕਿ ਇਸ ਵੇਲੇ ਹੁੱਡਾ ਸਾਹਿਬ ਕਹਿ ਰਹੇ ਜੇ Congress ਦੀ ਸਰਕਾਰ ਆਉਂਦੀ ਹੈ ਤਾਂ ਅਸੀਂ ਸਾਥ ਦੇਵਾਂਗੇ ਕਿਸਾਨਾਂ ਦਾ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰਾਂਗੇ। ਦੇਖਦੇ ਹਾਂ ਕਿ ਇਹ ਬਿਆਨ ਹੈ ਸਿਆਸੀ ਤੌਰ ਤੇ ਜਾਂ ਸੱਚਮੁੱਚ ਹੁੰਦਾ ਹੈ। ਐਮਐਸਪੀ ਦੀ ਗਰੰਟੀ ਦੇਣ ਦੀ ਗੱਲ ਜਿਹੜੀ ਹੁਣ ਚੱਲਦੀ ਪਈ ਹੈ, ਜਦੋਂ Congress ਦੀ ਸਰਕਾਰ ਸੱਤਾ ਵਿੱਚ ਸੀ ਉਸ ਵੇਲੇ ਕਿਸੇ ਵੀ ਲੀਡਰ ਨੇ ਇਸ ਗੱਲ ਨੂੰ ਪੂਰਾ ਨਹੀਂ ਕੀਤਾ। ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਇੱਕ ਨਹੀਂ ਤਿੰਨ ਨੇ ਜਿਹੜੀਆਂ ਗੱਲ ਦੱਸਦੀਆਂ ਪਈਆਂ ਨੇ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰੋ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।